ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਦੋਸਤਾਂ, ਸੱਜਣਾ, ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ETT 5994 ਸੰਬੰਧੀ ਜਿਹੜਾ ਅੱਜ ਨਵਾਂ ਲੈਟਰ ਇਸ਼ੂ ਹੋਇਆ, ਉਹਦੇ ਵਿੱਚ ਆਪਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਹੜਾ ਡਿਪਾਰਟਮੈਂਟ ਹੈ, ਉਸ ਦੁਆਰਾ ਇਹ ਚੀਜ਼ ਕਹੀ ਗਈ ਹੈ ਕਿ ਉਹਨਾਂ ਕੋਲ ਹਜੇ ਜੁਆਇਨ ਤੇ ਨੋਟ ਜੁਆਇਨਿੰਗ ਜਿਹੜਾ ਡਾਟਾ ਹੈ, ਉਹ ਉਹਨਾਂ ਕੋਲੇ ਪ੍ਰੋਪਰ ਤਰੀਕੇ ਨਾਲ ਹਜੇ ਨਹੀਂ ਪਹੁੰਚਿਆ, ਤਾਂ ਕਰਕੇ ਉਹਨਾਂ ਨੇ ਜਿਹੜਾ ਹੈ ਉਹ ਪ੍ਰੋਸੈਸ ਦੇ ਵਿੱਚ ਕੀ ਹੈ ਡਿਲੇ ਕੀਤਾ ਹੋਇਆ। ਤਾਂ ਸਾਥੀਓ, ਹੁਣ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਇਹ ਜਿਹੜਾ ਲੈਟਰ ਆਇਆ ਨਾ, ਆਪਣੇ ਸਭ ਦੇ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਆਇਆ, ਯੂਨੀਅਨ ਤੇ ਤੁਹਾਡੇ ਸਭ ਦੇ ਇਕੱਠ ਦੇ ਨਾਲ ਆਇਆ। ਤਾਂ ਸਾਥੀਓ, ਹੁਣ ਤੁਸੀਂ ਇਹ ਦੇਖ ਸਕਦੇ ਹੋ ਵੀ ਜੁਆਇਨਿੰਗ ਤੇ ਨੋਟ ਜੁਆਇਨਿੰਗ ਦਾ ਡਾਟਾ ਜਿਹੜਾ ਹੈ, ਉਹ ਕਿੰਨੇ ਕੁ ਦਿਨਾਂ ਦੇ ਵਿੱਚ ਇਕੱਠਾ ਕੀਤਾ ਜਾ ਸਕਦਾ ਹੈ। ਤਾਂ ਸਾਥੀਓ, ਮੇਰੀ ਆਪ ਸਭ ਨੂੰ ਇਹੋ ਅਪੀਲ ਹੈ ਕਿ ਹੁਣ ਜਦੋਂ ਵੀ ਯੂਨੀਅਨ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਲ ਦਿੰਦੀ ਹੈ, ਕਿਸੇ ਵੀ ਪ੍ਰੋਟੈਸਟ ਦੀ ਜਾਂ ਕਿਸੇ ਵੀ ਧਰਨੇ ਦੀ ਜਾਂ ਰੋਸ ਰੈਲੀ ਦੀ, ਤਾਂ ਉੱਥੇ ਆਪਣੇ ਬੈਗ ਪੈਕ ਕਰਕੇ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚ ਜਾਣਾ, ਤਾਂ ਜੋ ਜਿਹੜਾ ਤੁਹਾਡਾ ਜਲਦੀ ਤੋਂ ਜਲਦੀ ਕੰਮ ਕੀਤਾ ਜਾ ਸਕੇ। ਸਾਥੀਓ, ਜੁਆਇਨਿੰਗ ਤੇ ਨੋਟ ਜੁਆਇਨਿੰਗ ਡਾਟਾ ਜਿਹੜਾ ਹੈ, ਉਹ ਉਹਨਾਂ ਦੁਆਰਾ ਇਹ ਕਹਿਣਾ ਹੈ ਕਿ ਉਹਨਾਂ ਕੋਲੇ ਅਜੇ ਪ੍ਰੋਪਰ ਇਹ ਡਾਟਾ ਨਹੀਂ ਪਹੁੰਚਿਆ। ਤਾਂ ਸਾਥੀਓ, ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਡਾਟਾ ਤੁਸੀਂ ਕਿੰਨੇ ਦਿਨਾਂ ਦੇ ਵਿੱਚ ਉਹਨਾਂ ਕੋਲ ਪਹੁੰਚਾਉਣਾ ਹੈ ਜਾਂ ਤੁਸੀਂ ਆਪਣੀਆਂ ਲਿਸਟਾਂ ਕਿੰਨੇ ਦੇਰ ਦੇ ਵਿੱਚ ਚਾਹੁੰਦੇ ਹੋ ਵੀ ਹਾਂ, ਸਾਰੀਆਂ ਦੀਆਂ ਸਾਰੀਆਂ ਲਿਸਟਾਂ ਸਾਡੀਆਂ ਇਕੱਠੀਆਂ ਆਉਣ ਜਾਂ ਸਾਡੀਆਂ ਲਿਸਟਾਂ ਪੈਣ ਨਵੀਆਂ। ਤਾਂ ਸਾਥੀਓ, ਹੋਣਾ ਇਹ ਸਭ ਆਪ ਦੇ ਸਹਿਯੋਗ ਨਾਲ ਹੈ, ਯੂਨੀਅਨ ਦੇ ਸਹਿਯੋਗ ਦੇ ਨਾਲ ਹੈ। ਯੂਨੀਅਨ ਨੂੰ ਕੇਡਰ ਦਾ ਸਹਿਯੋਗ ਮਿਲੇਗਾ ਤਾਂ ਯੂਨੀਅਨ ਅੱਗੇ ਵਧੀਆ ਤਰੀਕੇ ਨਾਲ ਕੰਮ ਕਰੇਗੀ। ਤਾਂ ਸਾਥੀਓ, ਆਪਦਾ ਤੁਸੀਂ ਪੂਰਾ ਤਿਆਰ ਬਰ ਤਿਆਰ ਰਹੋ। ਜਦੋਂ ਵੀ ਯੂਨੀਅਨ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਲ ਦਿੰਦੀ ਹੈ, ਤਾਂ ਸਾਥੀਓ, ਆਪਣਾ ਇਕੱਠ ਦਿਖਾਉਣ ਲਈ ਤੁਹਾਨੂੰ ਕਹਿੰਦੀ ਹੈ, ਤਾਂ ਸਾਥੀਓ, ਉਹਨਾਂ ਦਾ ਆਪਾਂ ਪ੍ਰੋਪਰ ਪ੍ਰੋਪਰ ਪੂਰੇ ਤਰੀਕੇ ਨਾਲ ਜਿਹੜਾ ਉਹ ਉਹਨਾਂ ਦਾ ਸਾਥ ਦੇਣਾ। ਧੰਨਵਾਦ ਸਾਥੀਓ।